ਸਵਾਲ ਕਰੂੰਗਾ ਤੁਹਾਨੂੰ ਸਵਾਲ ਤੁਹਾਨੂੰ ਵਾ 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 ਏਲ ਕੋਲ ਬਖੰਡ ਕਰ ਰਿਹਾ ਤੂੰ ਏਲ ਕੋਲ ਬਖੰਡ ਕਰ ਰਿਹਾ ਪ੍ਰਸ਼ਾਸਨ ਦੀ ਆਈ ਗਈ ਵਿਚ ਵਾ ਏਲ ਕੋਲ ਬਖੰਡ ਕਰ ਰਿਹਾ ਮੈਂ ਪ੍ਰਸ਼ਾਸਨ ਨੂੰ ਬਾਹਰ ਆਏ ਹੁਣੇ ਹੱਥ ਕੱਢ ਲਾ ਕੇ ਚੱਲੋ ਬਾਹਰ ਨੂੰ ਲੇਕਿਨ ਜਦੋਂ ਮੈਂ ਜਗਾ ਨਾ ਬਾਹਰ ਹੈਗਾ ਵਾ ਜਸਾੜੇ ਸਵਾਦਾਂ ਦੇ ਵਾਪਦੇ ਇੱਥੇ ਕਾਇਸਰ ਜੀ ਨੂੰ ਯਾਦ ਨਹੀਂ ਪਤਾ ਆਪ ਦੀ ਮਾਤਰੀ ਤੋਂ ਸਾਰੀ ਦੁਨੀਆ ਨੂੰ ਸਾਡੀ ਕੌਮ ਨੂੰ ਬੇੜਾ ਕਰ ਕਰਨ ਦੇ ਆਏ ਸਾਡੀ ਕੌਮ ਦਾ ਬੇੜਾ ਕਰ ਕਰਨ ਦੇ ਆਏ ਜੇ ਆਪ ਦੇਖੋ ਮੇਰੀ ਸੁਣੋ ਕਰਦਾ ਈ ਨਾਲ ਗੱਲ ਆ ਚਲੋ ਮੇਰੇ ਸਵਾਲਾਂ ਦਾ ਜਵਾਬ ਦੇ ਦੇ ਨਹੀਂ ਤਾਂ ਮੇਰਾ ਸਿਕਟਰ ਮੈਂ ਕੱਟਣਾ ਜੇਦਾ ਤੂੰ ਜੇ ਨਹੀਂ ਕਰਦੇ ਲੈ ਹਾਂ ਕੱਟਾਂਗੇ ਕੁਝ ਵਾਰ ਦੇਖਾ ਬਾਬਾ ਜਦੋਂ ਮਾਤੀ ਚਲੀ ਗਈ ਬਸ ਇਹਦਾ ਕੀ ਰਹਿ ਗਿਆ ਹੋਏ ਬਾਬਾ ਜੀ ਕੀ ਕਹਦਾ ਜੀ ਤੁਸੀਂ ਛੋਟਾ ਸਾਡੀ ਮਰਦੀ ਉਸ ਪਾਸੇ ਜਾਂਦੀ ਪਰ ਸਿਰ ਸਾਡਾ ਹੈ ਹੀ ਨਹੀਂ ਉਹਦਾ ਮਤਲਬ ਸਰਪਟੇ ਵੀ ਹੋ ਜਾ ਨਾ ਮੈਂ ਪ੍ਰਵਾਹ ਵਿੱਚੋਂ ਪੁੱਛੂੰਗਾ ਤੈਨੂੰ ਦੱਸੋ ਬਾਬੇ ਦੀਪ ਸਿੰਘ ਦਾ ਦੱਸੋ ਮੈਨੂੰ ਪਾਈ ਮਣੀ ਸਿੰਘ ਦੱਸੋ ਮੈਨੂੰ ਗੋਤਾ ਸਿੰਘ ਦੱਸੋ ਮੈਨੂੰ ਪਾਈ ਬਲਜਾ ਸਿੰਘ ਦਾ ਦੱਸੋ ਮੈਨੂੰ ਸਰੋ ਬਾਈ ਤਪੱਸੇ ਰੋਗ ਦੀ ਕੋਈ ਸਰੋਕਾ ਹਾਦੋ ਯਾਰ ਤੇ ਸਿਰ ਮਾਰ ਲੱਗਿਆ ਚਲੋ ਮੈਂ ਤੈਨੂੰ ਪਹਿਲਾਂ ਦੱਸਦਾ ਵੀ ਅਸੀਂ ਤੇ ਅਸੀਂ ਤੇ ਦਿਮਾਗ ਸਹੀ ਕਰਨ ਵਾਲੇ ਆ ਸਾਡੀ ਜਦੋਂ ਵੀ ਬਾਬਾ ਜੀ ਨੇ ਕੋ ਸੰਗਤ ਇਹ ਕਰਦੀ ਹੈ ਸਮਝਦੀ ਆ ਉਹ ਉਹ ਭਾਈ ਗੁਰਮਾਹ ਦਾ ਲੜ ਲੱਗ ਬਸ ਆਹ ਗੱਲਾਂ ਸਹਿਮਤ ਆ ਹਰ ਕਿਰਪਾ ਦਾ ਸਥਾਨ ਹੀ ਨਾ ਹੈਗਾ ਇਹ ਆਸਾਨ ਦੀ ਬਿੱਤਰ ਤਾਂ ਰੱਖੀ ਨਾ ਆਪਾਂ ਧਿਆਨ ਨਾਲ ਬੁੜਤਾ ਸਾਹਿਬ ਉਪਰ ਬੁਜੋ

ਦੇ ਤੇ ਬੰਦਾ ਪੱਲਾ ਜਿਹਦਾ ਅਸੀਂ ਦਸਿਆਂ ਦੇ ਪਹਰੇ ਆ ਚਾਹ ਪਾਏ ਦੇ ਮਾਈਆ ਬਣਾ ਲਏ ਜੂਆਂ ਬਣਾ ਕੇ ਨਾਲੇ ਮਰ ਗਏ ਸਿਰੋਨੀ ਪੇਟੀ ਅਪਾਰਦਰ ਦਿਖਾ ਦੇ ਤੇ ਬੰਦਾ ਘਰੇ ਆਉਂਦਾ ਬਾਹਰ ਮਾਰਦਾ ਜਿਹੜਾ ਕਿਸੇ ਨਾਲ ਦੇ ਘਰੇ ਆਉਂਦੇ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ ਜੀਨਾਂ ਕਿ ਨਹੀਂ ਹੁੰਦਾ ਜੀ ਇਹ ਪਹਰੇ ਵਾਲੇ ਜਾਣਦੇ ਆ ਨਹੀਂ ਕੋਈ ਹੁੰਦਾ ਜਾਨਾ ਕੋਈ ਜਾਣਕਾਰਾ ਹੋਵੇ ਜਿੰਤੇ ਪੈ ਰਹੇ ਆਉਂਦੇ ਆ ਸਾਨੂੰ ਨੀ ਪਤਾ ਸਾਡੇ ਨਾਲ ਕੀ ਹੋਵੇ ਸੁਖਿੰਦਰ ਬਾਹੜਾ ਇਹ ਨੋਕ ਮੋਗੀਆਂ ਬਣਾ ਲੈਂਦੇ ਆ ਮੂਵੀਆਂ ਬਣਾਵੇ ਸ੍ਰੀ ਪੀਟੀ ਦੇ ਸਟਾਰਟ ਕਰਦੇ ਆ ਵੀ ਬਾਬਾ ਜੀ ਪੋਤਾ ਸਿੰਘ ਆਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਸ ਤਰ੍ਹਾਂ ਹੀ ਇਹ ਨਹੀਂ ਮੰਨਦੇ ਹਾਂਜੀ ਉਹਨੇ ਮਹਾਰਾਜ ਦੇ ਸੁਪ ਲੈ ਚਲੇ ਹਾਂ ਉਹ ਜਿਆਦਾ ਲੈ ਚਲੇ ਪੋਥੀਆਂ ਲੈ ਚਲੇ ਆ ਮਾਰ ਕਿੱਡੀ ਦੇਰ ਦਾ ਪੁਰਾਣਾ ਗੁਰਦੁਆਰਾ ਸੀ ਇਹ 25 ਸਾਲ ਪੁਰਾਣਾ ਆ ਕੜਾ ਕਿਹੜੇ ਨਾਮ ਤੇ ਬਣਿਆ ਸੀ ਬਾਬਾ ਦੀਪ ਸਿੰਘ ਜੀ ਅਸੀਂ ਦਸ ਸਿੰਘਾਂ ਦੇ ਨਾਮ ਸੀਤਾ ਦੇ ਨਾਮ ਬਾਬਾ ਦੀਪ ਸਿੰਘ ਜੀ ਠੀਕ ਬਾਬਾ ਦੀਪ ਸਿੰਘ ਜੀ ਨਾਮ ਹੁੰਦੇ ਸੀ ਦਸ ਸਿੰਘਾਂ ਦੇ ਆਹੀਂ ਸਾਡਾ ਪਰਿਵਾਰ ਇੱਥੇ ਵਾਕੀ ਪੁੱਛ ਬੱਚੇ ਦਿੱਤੀਆਂ ਜਾਂਦੀਆਂ ਸੀ ਜਾਂ ਕੋਈ ਧਾਗੇਤ ਵੀ ਦਿੱਤੇ ਜਾਂਦੇ ਨੇ ਨਹੀਂ ਪੁੱਛਾ ਨਹੀਂ ਕਹਿੰਦੇ ਸ਼ਬਦ ਫੋਟੋ ਕਰ ਦਿੰਦੀ ਹੈ ਜਿਹੜਾ ਦੁਖੀ ਵਾਲਾ ਵੀ ਸ਼ਬਦ ਪੜੋ ਅਰਦਾਸੀ ਸ਼ਬਦਾਂ ਦੇ ਸ਼ਬਦ ਪੜੋ ਹੋਰ ਪੁੱਛਾ ਵਾਲਾ ਇੱਥੇ ਕੋਈ ਕੰਮ ਨਹੀਂ ਸ਼ਬਦ ਦੱਸੀ ਜਾਂਦੇ ਆ ਜੇ ਬਾਂਹ ਦੇ ਸ਼ਬਦ ਦੱਸੀ ਜਾਂਦੇ ਆ ਹਾਂਜੀ ਹਾਂਜੀ ਅੱਜ ਅਸੀਂ ਗੁਰਦੁਆਰਾ ਜੋ ਰੋਇਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਇੱਕ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ ਜਿਹਦੇ ਵਿੱਚ ਅਸੀਂ ਪਿਛਲੇ ਕਾਫੀ ਸਮੇਂ ਤੋਂ ਇੱਥੇ ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਪੁੱਛਾਂ ਦੱਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ ਜਿਹਦੀਆਂ ਕਿ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਦਿੱਤੀਆਂ ਉਹ ਵੀਡੀਓ ਤੁਹਾਨੂੰ ਪ੍ਰੈਸ ਨੂੰ ਵੀ ਦੇਵਾਂਗੇ ਕਿ ਉਸ ਵੀਡੀਓ ਕਿਸ ਤਰ੍ਹਾਂ ਬਾਬਾ ਸਰਵੰਸ ਸਿੰਘ ਜੀ ਕਹਿੰਦੇ ਜੇ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ ਉਹਦਾ ਡਰਾਮਾ ਕਰਦੇ ਸਾਡੇ ਕੋਲ ਵੀਡੀਓ ਬਣਿਆ ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ ਕਦੀ ਕੋਈ ਹਰੇਕ ਛੀਤ ਸਿੰਘ ਸੀਤ ਸਿੰਘ ਦਾ ਨਾਮ ਲੈ ਕੇ ਜਦੋਂ ਕਿ ਇਹ ਕੁਝ ਵੀ ਨਹੀਂ ਹੁੰਦਾ ਆਪਾਂ ਨੂੰ ਪਤਾ ਹੈ ਅਸੀਂ ਬਾਬਾ ਜੀ ਨੂੰ ਚੈਲੰਜ ਕੀਤਾ ਸੀਗਾ ਕਿ ਜਦੋਂ ਤੁਸੀਂ ਕਹਿੰਦੇ ਸਾਡੇ ਦੇ ਛੀਤ ਸਿੰਘ ਆਉਂਦੇ ਆ ਤੁਹਾਡੇ ਅ ਤੁਸੀਂ ਦੱਸੋ ਅਸੀਂ ਸਵਾਲ ਕਰਾਂਗੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ ਕਿਉਂਕਿ ਅਸੀਂ ਤੁਹਾਡੇ ਨਾਲ ਗੱਲਾਂ ਕਰੀ ਜਿਹੜੀ ਤੁਹਾਨੂੰ ਅਛੀਤ ਸਿੰਘ ਤੁਸੀਂ ਆਦੇ ਸੀ ਉਹਨਾਂ ਸ਼ੀਦਾ ਸਿੰਘਾਂ ਨਾਲ ਗੱਲ ਕਰਾਂਗੇ ਪਰ ਬਾਬਾ ਜੀ ਉਹਨਾਂ ਦੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ ਬੜੀ ਬਾਬਾ ਜੀ ਨਾਲ ਗੱਲ ਹੋਈ ਬਿਲਕੁਲ ਅੰਦਰ ਕਹਿੰਦੇ ਸੀ ਅੰਦਰ ਉਹਨਾਂ ਅੱਜ ਫੇਰ ਡਰਾਮਾ ਕੀਤਾ ਮੇਰੇ ਸਾਹਮਣੇ ਕਿ ਬਾਬਾ ਬੋਤਾ ਸਿੰਘ ਸ਼ੀਰ ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣੇ ਹੋ ਬਹੁਤ ਤਗੜੀ ਮਹਾਨ ਸ਼ਖਸੀਅਤ ਆ ਕੌਮ ਦੇ ਵੱਡੇ ਵੱਡੇ ਸ਼ੀਰ ਨੇ ਕਹਿੰਦੇ ਨੇ ਕਿ ਬਾਬਾ ਜੀ ਆ ਅੱਗੇ ਨੇ ਬਾਬਾ ਬੋਤਾ ਸਿੰਘਾਂ ਹੱਥ ਮਾਰ ਲੱਗ ਪਏ ਕਿ ਸਾਡੇ ਕੋਲ ਵੀਡੀਓ ਬਣੀ ਅੱਜ ਦੀ ਵੀਡੀਓ ਬਣੀ ਤੇ ਬਾਬਾ ਬੋਤਾ ਸਿੰਘ ਜੀ ਆ ਗਏ ਆ ਜਦੋਂ ਮੈਂ ਕਿਹਾ ਵੀ ਮੇਰੇ ਸਵਾਲਾਂ ਦੇ ਜਵਾਬ ਕਿੰਨੇ ਇਸ ਵਕਤ ਅਸੀਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਦਿੰਦੇ ਨਾ ਦੇ ਸਕਦੇ ਆ ਬਾਬਾ ਜੀ ਤੁਸੀਂ ਇਹ ਤੋਂ ਸੁਰੂਪ ਕਰ ਅਸੀਂ ਬਕਾਇਦਾ ਕਾਲ ਤੱਕ ਬਕਾਇਦਾ ਅਸੀਂ ਕਾਲ ਤੱਕ ਸਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ ਧਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ ਉਹਨਾਂ ਨਾਲ ਸਾਡਾ ਬੜਾ ਇੰਟਰਨੈਸ਼ਨਲ ਪੰਥਕਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਧੰਨ ਸਿੰਘ ਦਾ ਅਸੀਂ ਜੋ ਰਿਪੋਰਟ ਕੀਤੀ ਕਾਲ ਤੱਕ ਸਹਿਬ ਤੋਂ ਰਿਪੋਰਟ ਆਈ ਆ ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨੇ ਕੀਤੀ ਅਸੀਂ ਇਸ ਵੀਰ ਨੂੰ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ ਫਿਰ ਉਹਨਾਂ ਨੇ ਡੀਐਸਪੀ ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਈ ਆ ਉਹ ਡਿਊਟੀ ਅਨੁਸਾਰ ਅਸੀਂ ਉਹ ਡਿਊਟੀ ਅਨੁਸਾਰ ਅਸੀਂ ਇਹਨਾਂ ਦੇ ਡੀਐਸਪੀ ਜਿਹੜੇ ਆਏ ਨੇ ਉਹਨਾਂ ਨੇ ਪੂਰੀ ਗੁਰਮਤਿ ਅਨੁਸਾਰ ਗੁਰਦੁਆਰਾ ਗੁਰੂ ਸਰ ਜਾਮਨੀ ਸਾਹਿਬ ਇਸ ਸ਼ੋਭਤ ਹੋਣਗੇ ਸਰੂਪ ਜਿਹੜੇ ਤੇ ਨੇ ਸਰੂਪ ਤੇ ਨਾਲ ਪੋਥੀਆਂ ਨੇ ਇੱਥੇ ਸ਼ੋਭਤ ਕੀਤੇ ਜਾਣਗੇ ਔਰ ਦੂਜੀ ਰੇ ਕਾਰਵਾਈ ਦੀ ਗੱਲ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਰਵਾਈ ਕਰਵਾਵਾਂਗੇ ਇਹ ਕੇਸ ਪੰਜ ਪਿਆਰੇ ਅਕਾਲ ਤਖਸੈ ਉਹਨਾਂ ਨੂੰ ਦਿੱਤਾ ਜਾਵੇਗਾ 10 ਬਬਸ ਸੁਨਾਮ ਸਿੰਘ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ